ਯਾਰ, ਇੰਨਾ ਸ਼ੁਕਰ ਆ ਵੀ ਆਪਣਾ ਵਿਆਹ ਹੋ ਗਿਆ ਤੇ ਉਹ ਜਿਹੜਾ ਸੁਪਨਾ ਮੈਨੂੰ ਆਇਆ ਸੀ, ਉਹ ਨਹੀਂ ਸੱਚ ਹੋਇਆ।
ਤੇ ਲੈ, ਜਦੋਂ ਮੈਂ ਘਰਦਿਆਂ ਨਾਲ ਗੱਲ ਕੀਤੀ ਵੀ ਮੁੰਡਾ ਫੌਜੀ ਹੈ, ਤੇ ਦੱਸ ਉਹਨਾਂ ਨੇ ਮੰਨਣਾ ਨਹੀਂ? ਉਹ ਤੇ ਝੱਟ ਮੰਨ ਗਏ। ਤੇ ਚਲੋ ਹਾਂ ਹੁਣ, ਨਾਲੇ ਮੈਨੂੰ ਮੇਰਾ ਗਿਫਟ ਦਿਓ।
ਕਿਹੜਾ?
ਹਾਂ, ਚੇਤਾ ਵੀ ਭੁਲਾ ਲਿਆ। ਆਈਫੋਨ ਦਾ ਵਾਅਦਾ ਨਹੀਂ ਕੀਤਾ ਤੁਸੀਂ ਕਿ ਮੈਂ ਤੈਨੂੰ ਲੈ ਕੇ ਦਊਂਗਾ?
ਉਹ ਬਾਬਾ, ਲੈ ਦੂੰਗਾ ਆਈਫੋਨ ਵੀ, ਕੋਈ ਗੱਲ ਨਹੀਂ।
ਐਦਾਂ ਨਹੀਂ ਆ, ਮੈਨੂੰ ਆਈਫੋਨ ਚਾਹੀਦਾ ਵਾ। ਤੇ ਨਾਲੇ ਚਲੋ ਬਾਹਰ ਚੱਲੀਏ ਬਾਜ਼ਾਰ, ਨਾਲੇ ਸ਼ਾਪਿੰਗ ਕਰਕੇ ਆਉਂਦੇ, ਨਾਲੇ ਕੁਝ ਖਾ ਪੀ ਆਉਂਦੇ ਆ।
ਮੰਮੀ ਨੂੰ ਪੁੱਛਦਾ ਵਾਂ, ਫਿਰ ਜਾਂਦੇ ਆ।
ਹਾਏ, ਇਹਦੇ ਵਿੱਚ ਮੰਮੀ ਨੂੰ ਕੀ ਪੁੱਛਣ ਵਾਲੀ ਗੱਲ ਆ? ਚਲੋ ਆਪਾਂ ਬਾਜ਼ਾਰ ਹੀ ਜਾਣਾ, ਆਪਾਂ ਕਿਹੜਾ ਕਿਤੇ ਦੂਰ ਚੱਲੇ ਆ।
ਯਾਰ, ਮੰਮੀ ਨੂੰ ਤੇ ਪੁੱਛ ਕੇ ਹੀ ਜਾਣਾ ਵਾ, ਦੱਸਦਾ ਵੀ ਆਪਾਂ ਬਾਜ਼ਾਰ ਚੱਲੇ ਈ ਮੰਮੀ। ਹੋਰ ਇਦਾਂ ਚੱਲ ਜਾਣਾ, ਬਾਅਦ ਚ ਅਗਲੀ ਪੁੱਛਦੀ ਰਹੂ, ਟੈਨਸ਼ਨ ਲੈਂਦੀ ਰਹੂ, ਕਿੱਧਰ ਨੂੰ ਚੱਲ ਗਏ, ਦੱਸ ਕੇ ਨਹੀਂ ਗਏ।
ਲੈ, ਇਹਦੇ ਵਿੱਚ ਟੈਨਸ਼ਨ ਵਾਲੀ ਕਿਹੜੀ ਗੱਲ ਆ ਦੱਸ? ਮੈਂ ਤਾਂ ਇਦਾਂ ਜਦੋਂ ਆਪਣੇ ਪਿੰਡ ਹੁੰਦੀ, ਕਦੀ ਕਿਸੇ ਦੇ ਘਰ ਚੱਲ ਜਾਂਦੀ ਹੁੰਦੀ, ਕਦੀ ਕਿਸੇ ਦੇ ਘਰ। ਮੰਮੀ ਨੇ ਤੇ ਮੇਰੀ ਨੇ ਕਦੀ ਕੋਈ ਪੁੱਛਿਆ ਨਹੀਂ ਮੈਨੂੰ।
ਪਰ ਇੱਥੇ ਦੱਸਣਾ ਪੈਣਾ ਵਾ, ਮੰਮੀ ਇੱਥੇ ਚੱਲੇ ਆ, ਮੰਮੀ ਇੱਧਰ ਨੂੰ ਚੱਲੇ ਆ।
ਚੱਲ ਜਾਓ ਫਿਰ, ਦੱਸ ਕੇ ਆਓ ਛੇਤੀ।
ਆਹੋ।
ਫਿਰ ਚੱਲੀਏ ਆਪਾਂ।
ਮੰਮੀ।
ਹਾਂਜੀ।
ਆਪਾਂ ਨਾ ਬਾਜ਼ਾਰ ਚੋਂ ਹੋ ਕੇ ਆ ਗਏ।
ਕੀ ਕਰਨਾ ਬਾਜ਼ਾਰ ਪੁੱਤ?
ਸੁੱਖ ਕਹਿਣ ਡਈ ਕੁਛ ਲੈਣਾ ਵਾ, ਕੁਛ ਖਾ ਪੀ ਆਵਾਂਗੇ, ਨਾਲੇ ਸ਼ਾਪਿੰਗ ਕਰ ਆਵਾਂਗੇ।
ਹਜੇ 8 ਦਿਨ ਨਹੀਂ ਹੋਏ ਵਿਆਹ ਨੂੰ ਤੇ ਅੱਜ ਲੈ ਕੇ ਤੂੰ ਚੱਲ ਜਾ, ਤੇ ਇੱਥੇ ਜਿਹੜੇ ਵਹੁਟੀ ਵੇਖਣ ਆਉਂਦੇ ਹੋਰ, ਅੱਗੇ ਕੰਮ ਵਾਲੀ ਨਹੀਂ ਆਈ, ਸਾਰਾ ਕੰਮ ਮੇਰਾ ਕਰਨ ਵਾਲਾ।
ਤੇ ਤੁਸੀਂ ਕਹਿ ਦਿਓ ਵੀ ਆਉਂਦੇ ਆ, ਬਾਜ਼ਾਰ 'ਚ ਗਏ ਆ।
ਇਹ ਗੱਲ ਨਹੀਂ ਨਾ ਬਣਨੀ ਪੁੱਤ, ਬਾਜ਼ਾਰ ਗਏ ਆਖਣਾ ਇਹ ਚੰਗੀ, ਇਹਦੀ ਨੂੰਹ ਹੁਣੇ ਤੁਰ ਪਈ। ਗਾਂਹ ਜਾ ਕੇ ਅੰਦਰ ਬਹਿ ਜਾ ਚੁੱਪ ਕਰਕੇ, ਤੂੰ ਵੀ ਮਗਰ ਲੱਗ ਗਿਆ ਹੁਣੇ ਹੀ।
ਉਹ ਮਗਰ ਨਹੀਂ ਲੱਗਾ, ਆ ਗਏ ਆਪਾਂ 10 ਮਿੰਟਾਂ 'ਚ।
ਨਹੀਂ, 10 ਮਿੰਟ ਨਹੀਂ ਲੱਗਦੇ ਪੁੱਤ, ਅਜੇ ਤੇ 8 ਦਿਨ ਨਹੀਂ ਹੋਏ, ਸਾਰਾ ਕੁਛ ਉਹਨੇ ਸੂਟ ਸਾਟ ਸਾਰਾ ਕੁਛ ਬਣਾ ਕੇ ਦਿੱਤਾ, ਉਹਦਾ ਕੀ ਮੁੱਕ ਗਿਆ ਏਡੀ ਛੇਤੀ ਜਿਹੜਾ ਉਹਨੇ ਲੈਣ ਜਾਣਾ ਵਾ?
ਉਹ ਜਾ ਲੈਣ ਦੋ ਮੰਮੀ।
ਜਾ, ਜਾ ਹੁਣ ਜਾ ਕੇ ਤੇ ਉੱਥੇ ਬਹਿ।
ਸੁੱਖ।
ਵੇਖ ਕਿੱਡੇ ਪਖੰਡ ਕਰਦੀ ਆ।
ਸੁੱਖ, ਸੁੱਖ, ਗੱਲ ਸੁਣ ਮੇਰੀ, ਐਵੇਂ ਆ ਰੋਣਾ ਧੋਣਾ ਜਿਹਾ ਨਹੀਂ ਚੰਗਾ ਲੱਗਦਾ।
ਕਿਉਂ ਨਾ ਰੋਵਾਂ? ਤੁਸੀਂ ਤੇ ਕਹਿੰਦੇ ਮੇਰੀ ਮੰਮੀ ਚੰਗੀ ਬੜੀ ਆ।
ਉਹ ਚੰਗੀ ਆ, ਉਹਨੇ ਕੀ ਮਾੜਾ ਕਹਿ ਤਾ ਵਾ?
ਅੱਛਾ, ਬਾਜ਼ਾਰ ਤੇ ਮੈਨੂੰ ਜਾਣ ਨਹੀਂ ਦੇਣ ਡੇ।
ਉਹ ਵਾਕਿਆ ਹੀ ਬੁੜੀਆਂ ਵੇਖਣ ਆਉਂਦੀਆਂ ਵਾ ਸਾਰੀਆਂ, ਹਨਾ, ਇੱਥੋਂ ਲਾਗੋਂ ਲੂਗੋਂ। ਤੇ ਜਦੋਂ ਮੰਮੀ ਨੂੰ ਦੱਸਿਆ ਵੀ ਬਾਜ਼ਾਰ ਗਏ ਆ, ਤੇ 100 ਗੱਲਾਂ ਲੋਕੀ ਕਰਦੇ ਵੀ ਆਉਂਦਿਆਂ ਬਾਜ਼ਾਰ ਨੂੰ ਤੁਰ ਪਏ।
ਅੱਛਾ, ਫਿਰ ਕੀ, ਜਿਹੜਾ ਕੋਈ ਵੇਖਣ ਆਊ, ਜਿਹੜਾ ਕੋਈ ਮੈਂ ਸੂਟ ਸਾਟ ਲੈ ਕੇ ਆਊਂ ਤਾਂ ਉਹਨਾਂ ਨੂੰ ਵੀ ਵਿਖਾ ਦੂੰਗੀ ਸਗੋਂ।
ਉਹ ਯਾਰ, ਸਾਰਾ ਕੁਝ ਬਣਾਇਆ, ਸੂਟ ਸਾਟ A to Z ਸਾਰਾ ਕੁਝ ਤੇ ਬਣਿਆ ਵਾ, ਹੁਣੇ ਸੂਟ ਲੈਣ ਤੁਰ ਪਈਏ?
ਬਸ ਹੁਣ ਤਾਂ ਤੁਹਾਡਾ ਸੁਭਾਅ ਵੀ ਬਦਲ ਗਿਆ।
ਉਹ ਕੁਛ ਨਹੀਂ ਸੁਭਾਅ ਬਦਲਿਆ, ਰੋ ਨਾ।
ਕਿਉਂ ਨਾ ਰੋਵਾਂ?
ਕਿਉਂ ਨਾ ਰੋਵਾਂ ਦਾ ਮਤਲਬ?
ਆਹੋ, ਜਦੋਂ ਮੈਨੂੰ ਨਾਂਹ ਕਰਤੀ ਤੇ ਰੋਣਾ ਬਣਦਾ ਨਹੀਂ ਆ ਮੇਰਾ?
ਉਹ ਚੱਲ ਜਾਂਗੇ ਬਾਬਾ, ਜਿੱਦਣ ਪੇਕਿਆਂ ਤੇਰਿਆਂ ਨੂੰ ਜਾਵਾਂਗੇ ਨਾ, ਉਦਣ ਰਾਹ 'ਚ ਮੈਂ ਜੋ ਖਾਣਾ ਖਾ ਲਈਂ ਰਾਹ 'ਚ ਖਲੋ ਕੇ।
ਅੱਛਾ, ਉਦਣ ਮੈਂ ਖਾਣਾ, ਤੇ ਜਿਹੜਾ ਮੈਂ ਹੁਣ ਸੂਟ ਲੈਣ ਜਾਣਾ ਸੀ?
ਉਹ ਸੂਟ ਹੈਗੇ ਆ ਬਾਬਾ, ਕਿੰਨੇ ਸੂਟ ਪਏ ਆ ਤੇਰੇ ਲਈ।
ਮੈਂ ਹੋਰ ਲੈ ਕੇ ਆਉਣੇ ਸੀ।
ਲੈ ਲਾਂਗੇ, ਕੋਈ ਗੱਲ ਨਹੀਂ, ਹੌਸਲਾ ਰੱਖ।
ਆਈਫੋਨ ਗਿਫਟ ਕੀਤਾ, ਉਦੋਂ ਕਹਿੰਦਾ ਮੈਂ ਤੈਨੂੰ ਆਈਫੋਨ ਗਿਫਟ ਲੈ ਕੇ ਦਊਂ, ਕੋਈ ਨਹੀਂ ਆਪਾਂ ਸ਼ਾਪਿੰਗ ਤੇ ਜਾਇਆ ਕਰਾਂਗੇ।
ਆਈਫੋਨ ਚੰਗਾ ਸਸਤਾ ਆਉਣਾ ਈ ਆ, 1.5 ਲੱਖ ਰੁਪਈਏ ਦਾ ਹੁਣ ਆਈਫੋਨ ਆ, ਤੇ ਏਦਾਂ ਮੈਂ ਵੀ ਜੇਬ ਚੋਂ ਕੱਢਿਆ 1.5 ਲੱਖ, ਕਿੱਡਾ ਪਾਇਆ ਵਾ ਜੇਬ 'ਚ।
ਉਦੋਂ ਤਾਂ ਕਹਿੰਦਾ ਸੀ ਮੈਂ ਬਥੇਰੀਆਂ ਤਨਖਾਹਾਂ ਜੋੜੀਆਂ ਵਾ, ਫੌਜੀ ਐਵੇਂ ਕਹਿੰਦਾ ਮੈਂ ਫੌਜੀ ਆ।
ਉਹ ਲੈ ਦੂੰਗਾ ਤੈਨੂੰ, ਮੈਂ ਕਦੋਂ ਨਾਂਹ ਥੋੜੀ ਕੀਤੀ ਆ। ਹੁਣ ਮੈਂ ਵਿਆਹ ਤੇ ਵੀ ਕਿੰਨਾ ਖਰਚਾ ਹੋਇਆ ਵਾ, ਤੇ ਹੁਣ ਡਿਊਟੀ ਤੇ ਜਾਊਂਗਾ ਤੇ ਤੈਨੂੰ ਆਈਫੋਨ ਲੈ ਦੂੰਗਾ। ਆਹੋ, ਐਵੇਂ ਰੋਣ ਧੋਣ ਜਿਹਾ ਰੱਖਿਆ, ਰੋ ਨਾ, ਚੁੱਪ ਕਰ ਜਾ।
ਆਹੋ, ਹੁਣ ਤੁਹਾਨੂੰ ਮੇਰਾ ਰੋਣ ਧੋਣ ਵੀ ਨਹੀਂ ਚੰਗਾ ਲੱਗਦਾ ਹਨਾ।
ਕੀ ਹੋਇਆ ਅੰਮਾ, ਮੂੰਹ ਬੜਾ ਬਣਾਇਆ ਅੱਜ?
ਮੂੰਹ ਕੀ ਬਣਾਉਣਾ ਪੁੱਤ, ਉਹਦੀ ਭਾਬੀ ਤੇਰੀ ਆਈ ਓ।
ਭਾਬੀ ਨੇ ਕਰਤਾ?
ਕਰ ਕੀ ਦਿੱਤਾ? ਉਹ ਆਂਹਦੀ ਮੈਂ ਬਾਜ਼ਾਰ ਜਾਣਾ ਕੱਪੜੇ ਲੈਣ, ਤੇ ਮੈਂ ਆਖ ਬੈਠੀ ਪਈ ਅਜੇ ਤੇ 8 ਦਿਨ ਨਹੀਂ ਵਿਆਹ ਨੂੰ ਹੋਏ।
ਤੇ ਜਾਣ ਦੇਣਾ ਸੀ ਤੁਸੀਂ।
ਤੇ ਪੁੱਤ ਤੂੰ ਬੜਾ ਸਿਆਣਾ, ਕੋਈ ਨਾ ਕੋਈ ਵੇਖਣ ਹੀ ਆ ਜਾਂਦਾ ਨੂੰਹ।
ਤੇ ਆ ਹੀ ਜਾਣਾ ਸੀ ਉਹਨਾਂ ਘੰਟੇ ਦੇ ਵਿੱਚ ਵਿੱਚ।
ਘੰਟੇ ਦੇ ਵਿੱਚ ਵਿੱਚ ਨਹੀਂ ਨਾ ਗਿਆ ਬਾਜ਼ਾਰ, ਟਾਈਮ ਲੱਗ ਜਾਂਦਾ ਜਦੋਂ ਨਵਾਂ ਸਵਾਂ ਵਿਆਹ ਹੋਵੇ, ਖਾਣ ਪੀਣ ਡਿਆ ਪਾ, ਕੋਈ ਟੱਕਰ ਗਿਆ ਜਾਂ ਕਿੱਦਾਂ, ਹੈਂ। ਤੇ ਉਹ ਰੋਂਦੀ ਰੋਂਦੀ ਅੰਦਰ ਨੂੰ ਚਲ ਗਈ। ਮੈਂ ਤੇ ਆਖਿਆ ਸੀ ਵੀ ਚੰਗਾ ਵਾ, ਵਹੁਟੀ ਲੈਣ ਦੀ ਸਿਆਣੀ ਆ, ਮੈਨੂੰ ਲੱਗਦਾ ਨਿਆਣੀ ਤੇ ਨਿਆਣਿਆਂ ਵਾਂਗੂ ਰੋਂਦੀ ਆ।
ਤੁਹਾਨੂੰ ਤੇ ਚਾਅ ਬੜਾ ਸੀ ਵੀਰ ਦੇ ਵਿਆਹ ਦਾ।
ਚਾਅ ਤੇ ਬੜਾ ਸੀ ਪੁੱਤ, ਹੁਣ ਇਹ ਕਮਲੀ ਜਿਹੀ ਟੱਕਰ ਗਈ, ਉਹ ਪਤਾ ਨਹੀਂ ਹੁਣ ਕੀ ਹੋਣਾ ਤੇ ਕੀ ਨਹੀਂ ਹੋਣਾ। ਤੇ ਨਾ ਮੈਂ ਕੁਛ ਆਖਣ ਜੋਗੀ ਨਵੀਂ ਸਵੀਂ ਨੂੰ ਨਾ ਹੋਰ। ਇੱਕ ਕੰਮ ਵਾਲੀ ਨਹੀਂ ਆਈ, ਉੱਤੋਂ ਮੈਨੂੰ ਹੋਰ ਸਤਾ।
ਤੁਸੀਂ ਜਾਣ ਕੇ ਨਹੀਂ ਜਾਣ ਤਾ, ਜਾਣ ਦੇਣਾ ਸੀ ਸਗੋਂ।
ਜਾ ਵੇ ਜਾ, ਭਾਬੀ ਦਾ ਚਮਚਾ ਨਾ ਬਣ ਬਹੁਤਾ। ਜਾਣ ਦੇਣਾ ਸੀ, ਤੈਨੂੰ ਨਹੀਂ ਪਤਾ ਹਜੇ ਕੋਈ ਪੁੱਤ, ਹੁਣੇ ਕੋਈ ਆ ਗਈ ਬੁੱਢੀ ਤੇ ਆਖਣਾ ਇਹਦੀ ਨੂੰਹ ਆਗਿਆਕਾਰੀ ਨਹੀਂ ਆ, ਨਿਕਲ ਗਈ ਕਿ ਨਹੀਂ ਹੱਥਾਂ ਚੋਂ, ਹੁਣੇ ਆਉਂਦੇ। ਘਲਾ ਦੂੰਗੀ, ਟਾਈਮ ਆ ਲੈਣ ਦੇ, ਘਲਾਉਂਗੀ।
ਚਾਹ ਬਣਾਈ ਜੇ?
ਚਾਹ ਬਣਾ ਦਿੰਨੇ ਆ।
ਚਲੋ ਬਣਾਓ ਫਿਰ, ਮੈਂ ਚਾਹ ਤੇ ਪੀਆਂ।
ਚੱਲ ਤੂੰ ਤੇ ਚਾਹ ਪੀ ਤੇ, ਪਰ ਉਹ ਹੁਣ ਰੋਣ ਡਈ ਉਹ, ਕੁਛ ਨਹੀਂ ਹਾਲ ਉਹਦਾ ਕਮਲੀ ਜਿਹੀ ਦਾ।
ਤੁਸੀਂ ਫਿਰ ਮੇਰੀ ਦੱਸੋ ਗੱਲ ਮੰਨਣੀ ਆ ਕਿ ਨਹੀਂ ਮੰਨਣੀ?
ਬਾਬਾ ਮੰਨੀ ਆ ਗੱਲ, ਗੱਲ ਹੋਰ ਕੀ ਮੰਨਾਂ? ਲੈ ਦੂੰਗਾ ਆਈਫੋਨ, ਠੀਕ ਆ।
ਅਗਲੀ ਛੁੱਟੀ ਆਏ ਉਦੋਂ?
ਭਾਬੀ ਜੀ, ਲੱਗ ਗਿਆ ਤੁਹਾਡਾ ਜੀ ਇੱਥੇ?
ਹਜੇ ਤੇ ਸਹਿਲ ਥੋੜਾ ਹੋਰ ਤਰ੍ਹਾਂ ਹੋਣ ਡਿਆ ਵਾ, ਕੋਈ ਨਹੀਂ ਹੌਲੀ ਹੌਲੀ ਲੱਗ ਜੂ। ਮੈਨੂੰ ਤੇ ਇਹੀ ਸੋਚ ਕੇ ਟੈਨਸ਼ਨ ਪਈ ਵੀ ਇਹਨਾਂ ਦੀ ਹੁਣ ਛੁੱਟੀ ਪੂਰੀ ਹੋ ਜਾਣੀ, ਇਹਨਾਂ ਨੇ ਤੇ ਬਾਹਰ ਚੱਲ ਜਾਣਾ ਤੇ ਬਾਅਦ ਚ ਮੇਰਾ ਤੇ ਫਿਰ ਜੀ ਕਿੱਥੋਂ ਲੱਗਣਾ ਵਾ।
ਕੋਈ ਨਹੀਂ, ਜੇ ਕੋਈ ਹੋਇਆ ਕਰੂ ਕੰਮ ਤਾਂ ਮੈਨੂੰ ਦੱਸ ਦਿਆ ਕਰਿਓ।
ਕੰਮ ਕੀ ਹੋਣਾ ਵਾ ਇਹਨੂੰ? ਕੰਮ ਖਾਣ ਪੀਣ ਦਾ ਹੀ ਆ, ਸ਼ੌਕੀਨ ਖਾਣ ਪੀਣ ਦੀ ਆ। ਜਦੋਂ ਤੂੰ ਖਾਣ ਪੀਣ ਬਾਜ਼ਾਰ ਚ ਗਿਆ ਉਹ ਲੈਣ, ਤੈਨੂੰ ਵੀ ਲਿਆ ਦਿਆ ਕਰੀਂ।
ਕੋਈ ਨਹੀਂ, ਲਿਆ ਦਿਆ ਕਰਾਂਗਾ।
ਹਾਂ।
ਹਾਂ, ਮੈਨੂੰ ਨਾ ਸਪਾਈਸੀ ਜਿਹੀਆਂ ਚੀਜ਼ਾਂ ਪਸੰਦ ਆ, ਖਾ ਮੈਂ ਸਾਰਾ ਕੁਝ ਲੈਨੀ ਆ, ਪਰ ਤਿੱਖੀ ਤਿੱਖੀ ਬਣਾ ਕੇ ਲਿਆਇਆ ਕਰੀਂ ਸਹਿਲ, ਠੀਕ ਆ?
ਠੀਕ ਜੀ।
ਮੈਨੂੰ ਮਿਰਚ ਵਾਲੀਆਂ ਜ਼ਿਆਦਾ ਚੀਜ਼ਾਂ ਪਸੰਦ ਆ।
ਬਹੁਤੀਆਂ ਜ਼ਿਆਦੀਆਂ ਵੀ ਨਹੀਂ, ਜਦੋਂ ਕਿਤੇ ਆਪ ਲਈ ਖਾਣ ਗਿਆ ਉਦੋਂ ਹੀ ਲਿਆ ਕੇ ਦੇਣੀ ਆ। ਤੈਨੂੰ ਪਤਾ ਬਾਹਰ ਦੀਆਂ ਚੀਜ਼ਾਂ ਕਿਹੜੀਆਂ ਚੰਗੀਆਂ, ਕੀ ਪਤਾ ਕੀ ਕੁਝ ਪਾਉਂਦੇ ਆ ਵਿੱਚ, ਐਵੇਂ ਬਿਮਾਰ ਹੋਊ ਬਾਅਦ ਚ ਭੱਜੇ ਫਿਰੋਗੇ।
ਤੁਹਾਨੂੰ ਪਤਾ ਤਾਂ ਹੈਗਾ ਮੈਂ ਕਿਹੜਾ ਰੋਜ਼ ਜਾਂਦਾ ਖਾਣ, ਮੈਂ ਵੀ ਕਿਤੇ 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 ਜਾਂਦਾ ਆ।
ਆਹੋ, ਤੇ ਬਹੁਤੀਆਂ ਵੀ ਨਹੀਂ ਲਿਆ ਕੇ ਦੇਣੀਆਂ।
ਤੇ ਮੈਂ ਕਿਹੜਾ ਰੋਜ਼ ਆਖਣ ਡਈ ਆ, ਹਜੇ ਉਹ ਲੈਣ ਗਿਆ ਨੀ ਮੇਰੇ ਵਾਸਤੇ ਖਾਣ ਨੂੰ, ਤੁਸੀਂ ਰੋਕ ਉਹਨੂੰ ਪਹਿਲੋਂ ਲਾਤੀ ਜੇ।
ਮੈਂ ਕਿਹਾ ਪਹਿਲਾਂ ਹੀ ਇਹਨੂੰ ਦੱਸਦਾ ਨਾ ਵੀ ਕੀ ਕਿੱਦਾਂ ਸਿਸਟਮ ਆ, ਕਿੱਦਾਂ ਦੀ ਤੈਨੂੰ ਚੀਜ਼ ਪਸੰਦ ਆ, ਜ਼ਿਆਦੀਆਂ ਖਾਣੀਆਂ ਘੱਟ ਖਾਣੀਆਂ।
ਮੈਨੂੰ ਤਾਂ ਜ਼ਿਆਦੀਆਂ ਖਾਣੀਆਂ ਪਸੰਦ, ਤੁਸੀਂ ਤਾਂ ਸਗੋਂ ਰੋਕ ਲਾਉਣ ਡਏ ਜੇ।
ਸੁਣ ਲਾ, ਜ਼ਿਆਦੀਆਂ ਖਾਣੀਆਂ ਤੇ ਬਾਅਦ ਚ ਤੂੰ ਬਿਮਾਰ ਹੋਊਂਗੇ, ਫਿਰ ਇਹਨਾਂ ਨੇ ਦਵਾਈ ਦਵਾਉਣ ਜਾਣਾ ਹਨਾ।
ਠੀਕ ਹੈ ਬਾਬਾ, ਨਹੀਂ ਖਾਂਦੀ ਜ਼ਿਆਦਾ।
ਹੂੰ।
ਸਹਿਲ ਮੰਮੀ।
ਮੰਮਾ ਬਾਹਰ ਬੈਠੇ, ਆ ਜਾਓ ਚੱਲੀਏ ਮੰਮਾ ਲਾਗੇ।
ਚੱਲ ਜਾ ਫਿਰ ਤੂੰ।
ਮੰਮੀ ਹੁਣ ਤਾਂ ਨਾ ਕੁਝ ਕਹਿਣਗੇ?
ਨਹੀਂ ਕਹਿੰਦੀ, ਫਿਰ ਆ ਮੈਂ ਵੀ ਨਾਲ ਜਾਣਾ ਜੇ ਇਦਾਂ ਡਰ ਲੱਗਦਾ ਤੈਨੂੰ।
ਚਲੋ।
ਚੱਲ।
ਮੰਮਾ ਕਿੱਥੇ ਜੇ? ਆ ਜਾਓ ਬਾਹਰ।
ਚਾਹ ਰੱਖੀ ਆ ਲੱਗਦਾ। ਇੱਧਰ ਨੂੰ ਕਰ ਲਾ ਮਾੜੀ ਜਿਹੀ। ਚੱਲ ਬਹਿ ਜਾ।
ਇੱਥੇ ਸਹੀ ਲੱਗਣ ਡਿਆ, ਅੰਦਰ ਤੇ ਗਰਮੀ ਲੱਗਣ ਡਈ ਸੀ ਹੁਣ।
ਹਾਂ, ਬੱਤੀ ਵੀ ਬੰਦ ਆ ਨਾ, ਤਾਂ ਕਰਕੇ ਏਸੀ ਨਹੀਂ ਚੱਲਣ ਡਿਆ। ਤਾਂ ਇਨਵੇਟਰ ਤੇ ਕਿੱਥੋਂ ਚੱਲਦਾ, ਤਾਂ ਕਰਕੇ ਇੱਥੇ ਬਾਹਰ ਨਾਲੇ ਮੌਸਮ ਵੀ ਸਹੀ।
ਹੂੰ।
ਲੈ ਮੰਮੀ ਨੇ ਤੇ ਚਾਹ ਬਣਾ ਵੀ ਲਿਆਂਦੀ ਆ।
ਆ ਗਿਆ ਮੈਂ ਮੰਮੀ ਲਈ ਕੁਰਸੀ ਲੈ ਆਵਾਂ।
ਸਹਿਲ ਮੈਂ ਲਿਆ ਦਿੰਨੀ, ਬਹਿ ਜਾ ਤੂੰ। ਨਹੀਂ
ਕੋਈ ਨਹੀਂ ਭਾਬੀ ਜੀ, ਬਹੁਤ ਹੀ ਮੈਂ ਲਿਆਂਦਾ।
ਚਾਹ ਘੁੱਟ ਘੁੱਟ ਪੀਏ।
ਆ ਚਲੋ ਬੈਠੋ ਤੁਸੀਂ। ਫੜ ਸੁੱਖ ਚਾਹ।
ਸੁੱਖ ਪੀ ਲੈ ਪੁੱਤ ਚਾਹ।
ਕੋਈ ਨੀ, ਪੀਣੀ ਹੈ ਮੰਮੀ।
ਤੂੰ ਵੀ ਲੈ ਲੈ
ਚੱਲ ਫੜ ਲਾ।
ਪੀਣਾ ਭਾਈ, ਫੜੋ ਤੁਸੀਂ ਪੀਓ।
ਆ ਲਓ ਮੰਮੀ ਚਾਹ।
ਚਲ ਫੜੋ ਚਾਹ ਤੇ ਪੀਓ।
ਲਿਆ। ਚਲੋ ਪੀ ਲਓ ਚਾਹ। ਸੁੱਖ ਪੁੱਤ, ਤੂੰ ਤੇ ਰੋਣ ਲੱਗ ਪਈ, ਮੈਂ ਇੰਨੀ ਗੱਲ ਆਖੀ ਅੱਜ ਆਉਣਾ ਸੀ ਕਿਸੇ ਨੇ ਤੈਨੂੰ ਵੇਖਣ, ਤੇ ਇਸ ਕਰਕੇ ਮੈਂ ਤੁਹਾਨੂੰ ਜਾਣ ਨਹੀਂ ਦਿੱਤਾ।
ਅੱਛਾ।
ਤੇ ਮੈਂ ਕੱਲ ਨੂੰ ਤੁਸੀਂ ਦੋਵੇਂ ਜਣੇ ਜਾ ਆਇਓ ਸ਼ਹਿਰ। ਫਿਰ ਫੌਜੀ ਦੀ ਵੀ ਛੁੱਟੀ ਖਤਮ ਹੋਣ ਵਾਲੀ ਆ।
ਠੀਕ ਹੈ ਮੰਮੀ।
ਤੇ
ਆਹੋ, ਤੇ ਮੈਨੂੰ ਇਦਾਂ ਕਰਿਓ, ਕਾਪੀ ਦੇ ਦਿਓ ਬੈਂਕ ਦੀ।
ਕੋਈ ਨਾ ਪੁੱਤ, ਲੈ ਜੀ ਬੈਂਕ ਦੀ ਕਾਪੀ। ਤੇ ਕੀ ਗਿਫਟ ਲਿਆਉਣਾ ਵਾ, ਲੈ ਦੇ ਜੋ ਮੰਗਦੀ ਆ।
ਮੈਂ ਆਈਫੋਨ ਲੈ ਕੇ ਦੇਣਾ ਸੀ ਉਹ ਸਹਿਲ।
ਮੈਨੂੰ ਤਾਂ ਲੈ ਕੇ ਦਿੱਤਾ ਨਹੀਂ ਅਜੇ ਤੱਕ, ਮੈਂ ਕਦੋਂ ਦਾ ਕਹਿ ਰਿਹਾ।
ਚੱਲ ਓਏ, ਤੈਨੂੰ ਵੀ ਲੈ ਦੂੰਗਾ। ਤੇਰੇ ਕੋਲ ਆਹ ਚੰਗਾ ਭਲਾ ਤੇ ਹੈਗਾ ਓਏ, ਦੋ ਵੱਡੇ ਵੱਡੇ ਲੱਗੇ ਇਹਨੂੰ ਕੈਮਰੇ ਤੇ ਚੰਗਾ ਭਲਾ ਚੱਲਦਾ ਵਾ।
ਆਈਫੋਨ ਆਈਫੋਨ ਹੁੰਦਾ, ਇਹ ਚ ਫੋਟੋ ਨਹੀਂ ਆਉਂਦੀ।
ਚੱਲ ਜਦੋਂ ਛੁੱਟੀ ਫੇਰ ਆਊਂ, ਨਾਲੇ ਜਦੋਂ ਛੁੱਟੀ ਆਊਂ ਮੰਮੀ ਫੇਰ ਲੈ ਦੂੰਗਾ।
ਚੱਲ ਤੈਨੂੰ ਵੀ ਪੁੱਤ ਲੈ ਦਾਂਗੇ, ਕੋਈ ਨੀ। ਆਹੋ, ਹੁਣ ਭਾਬੀ ਨਵੀਂ ਸਮੇਂ ਆਈ, ਭਾਬੀ ਨੂੰ ਕੋਈ ਨਾ ਕੁਛ ਚਾਹੀਦਾ ਗਿਫਟ, ਤੇ ਉਹਨੂੰ ਲੈ ਦੋ।
ਆਹੋ ਚੱਲ ਲੈ ਦੂੰਗਾ, ਇਹਨੇ ਬੜੇ ਚਿਰ ਦੀ ਅੜੀ ਫੜੀ ਆਈਫੋਨ ਦੀ।
ਹਾਂ, ਕੋਈ ਨੀ, ਇਹਨੂੰ ਆਪਣੇ ਭਰਾ ਨੂੰ ਵੀ ਲੈ ਦੇਂਗੇ ਮੁੜ ਕੇ।
ਆਹੋ, ਫੇਰ ਲੈ ਦੂੰ ਜਦੋਂ ਆਊਂਗਾ।
ਭਾਬੀ, ਤੁਹਾਨੂੰ ਐਡਵਾਂਸ ਵਧਾਈਆਂ ਆਈਫੋਨ ਦੀਆਂ।
Thank you.
ਹਾਂ।
ਏਦਾਂ ਹੀ ਆ, ਹੱਸਦੀ ਖੇਡਦੀ ਰਿਹਾ ਕਰ ਤੇ ਗੁੱਸਾ ਨਹੀਂ ਓ ਕਰਨਾ ਤੇ ਲੜਨਾ ਨਹੀਂ ਓ ਪੁੱਤ, ਤੇ ਨਾ ਮੈਂ ਕਦੀ ਕਿਸੇ ਨਾਲ ਬਹੁਤਾ ਲੜੀ ਆ।
ਠੀਕ ਹੈ ਮੰਮੀ, ਕੋਈ ਨਹੀਂ।
ਤੇ ਗੁੱਸੇ 'ਚ ਮੈਂ ਕਿਸੇ ਵੇਲੇ ਵੱਧ ਘੱਟ ਕਹਿ ਵੀ ਦਿੰਨੀ ਹੁੰਨੀ ਆ, ਤੇ ਗੁੱਸਾ ਨਹੀਂ ਕਰਨਾ ਤੂੰ।
ਠੀਕ ਹੈ।
ਕੱਲ ਨੂੰ ਮੇਰਾ ਇਰਾਦਾ ਤੈਨੂੰ ਚੌਂਕੇ ਚੜ੍ਹਾ ਲਾਂ।
ਅੱਛਾ।
ਤੇ ਕੜਾਹ ਪ੍ਰਸ਼ਾਦ ਬਣਾਉਣਾ ਆਉਂਦਾ ਪੁੱਤ?
ਨਹੀਂ ਮੰਮੀ, ਮੈਨੂੰ ਤੇ ਆਉਂਦਾ ਨਹੀਂ, ਉਹ ਕਿੱਦਾਂ ਬਣਦਾ ਜੇ?
ਚੱਲ ਕੋਈ ਨਾ ਪੁੱਤ, ਮੈਂ ਤੈਨੂੰ ਜਾਚ ਸਿਖਾ ਦੂੰਗੀ, ਮੈਂ ਬਣਾਉਂਗੀ, ਤੂੰ ਕੜਾਹੀ ਨੂੰ ਹੀ ਫੇਰ ਹੱਥ ਲਾ ਦੇ। ਤੇ ਉਦਾਂ ਨਾ ਤੂੰ ਹੌਲੀ ਹੌਲੀ ਰੋਟੀ ਪਾਣੀ ਮੇਰੇ ਕੋਲੋਂ ਸਿੱਖ ਲਈਂ। ਤੇ ਤੈਨੂੰ ਆਉਂਦਾ ਨਹੀਂ ਰੋਟੀ ਪਾਣੀ ਬਣਾਉਣਾ?
ਨਾ ਮੰਮੀ, ਮੈਨੂੰ ਨਹੀਂ ਜੇ ਕੁਛ ਵੀ ਆਉਂਦਾ। ਪਹਿਲਾਂ ਤਾਂ ਮੈਂ ਕਾਲਜ ਜਾਂਦੀ ਸੀ, ਬਾਅਦ ਚ ਮੇਰਾ ਵਿਆਹ ਹੋ ਗਿਆ ਹੁਣ, ਤੇ ਮੈਂ ਕਿਹੜੇ ਵੇਲੇ ਸਿੱਖਣਾ ਸੀ ਕੰਮ?
ਕੋਈ ਨਹੀਂ ਭਾਬੀ, ਮੰਮੀ ਨੇ ਸਾਰਾ ਕੁਝ ਤੁਹਾਨੂੰ ਸਿਖਾ ਦੇਣਾ।
ਠੀਕ ਹੈ ਮੰਮੀ।
ਚੱਲ ਕੁਛ ਨਹੀਂ ਹੁੰਦਾ ਮੰਮੀ, ਕਿਸੇ ਵੇਲੇ ਨਹੀਂ ਵੀ ਆਉਂਦਾ ਹੁੰਦਾ, ਬੰਦਾ ਨਹੀਂ ਧਿਆਨ ਦਿੰਦਾ, ਤੇ ਤੁਸੀਂ ਸਿਖਾ ਦਿਓ। ਹੁਣ ਇੱਥੇ ਹੀ ਰਹਿਣਾ ਇਹਨੇ, ਕਿਹੜਾ ਕਾਲਜ ਜਾਣਾ।
ਮੰਮੀ, ਮੇਰਾ ਨਾ ਫੋਨ ਲੱਗਦਾ ਹੋਣ ਡਿਆ, ਮੈਂ ਮੰਮੀ ਨਾਲ ਗੱਲ ਕਰਨਾ, ਜੇ ਮੰਮੀ ਹੋਣਾਂ ਦਾ ਹੋਊਗਾ, ਨਹੀਂ ਹੋਊ ਤਾਂ ਮੈਂ ਫਿਰ ਆਪ ਲਾ ਲੈਂਦੀ ਆ।
ਚੱਲ ਕੋਈ ਨਹੀਂ, ਕਰ ਲੈ ਗੱਲ ਤੇ ਪੁੱਤ ਕੰਮ ਸਿੱਖ ਲਈਂ ਹੁਣ।
ਕੋਈ ਨਹੀਂ ਮੰਮੀ, ਮੈਂ ਤੁਹਾਡੇ ਕੋਲ ਸਿੱਖ ਲੈਣਾ ਸਾਰਾ। ਵੇਖਿਓ ਸਾਬੀ, ਜਦੋਂ ਤੁਸੀਂ ਅਗਲੀ ਛੁੱਟੀ ਆਉਣਾ ਨਾ, ਫਿਰ ਮੈਂ ਸਾਰਾ ਮੰਮੀ ਕੋਲੋਂ ਕੰਮ ਸਿੱਖਿਆ ਹੋਣਾ ਤੁਹਾਡੇ ਆਉਂਦਿਆਂ ਨੂੰ।
ਆਹੋ, ਕਰਨਾ ਹੀ ਪੈਣਾ ਵਾ।
ਮੈਂ ਫੋਨ ਲਾ ਲਾਂ ਮੰਮੀ ਹੋਣਾਂ ਨੂੰ।
ਐਵੇਂ ਸਾਬੀ।
ਹਾਂਜੀ।
ਸੁੱਖ ਨੂੰ ਤੇ ਕੋਈ ਕੰਮ ਨਹੀਂ ਆਉਂਦਾ।
ਮੰਮੀ, ਤੁਸੀਂ ਸਿਖਾ ਹੀ ਦੇਣਾ ਵਾ।
ਤੂੰ ਕੱਲਾ ਸੋਹਣਾ ਪੁਣਾ ਹੀ ਵੇਖ ਲਿਆ ਵੀ ਸੋਹਣੀ ਆ। ਸਿਖਾ ਤੇ ਮੈਂ ਦਊਂਗੀ, ਸਿੱਖੂਗੀ ਤੇ ਫੇਰ ਹੀ ਆ ਪੁੱਤ, ਕੁੜੀਆਂ ਨੂੰ ਤੇ ਆਉਂਦਾ ਹੀ ਕੁਛ ਨਹੀਂ ਕੰਮ ਧੰਦਾ, ਤੇ ਕਿੱਦਾਂ ਸਾਡਾ ਝੱਟ ਲੰਘੂਗਾ?
ਚੱਲ ਕੁਛ ਨਹੀਂ ਹੁੰਦਾ, ਸਿੱਖ ਲੈਣਾ ਮੰਮੀ, ਇੰਨਾ ਕੁ ਦਿਮਾਗ ਹੈਗਾ ਸਿੱਖਣ ਜੋਗਾ ਉਹਦਾ।
ਹੈਗਾ ਵਾ?
ਆਹੋ।
ਚੱਲ ਤਾਂ ਵੀ ਚੰਗਾ, ਮੈਨੂੰ ਤੇ ਫਿਕਰ ਹੀ ਪੈ ਗਿਆ।
ਚੱਲ ਟੈਨਸ਼ਨ ਨਾ ਲਓ, ਚਾਹ ਪੀਓ।
ਨਹੀਂ, ਚਾਹ ਤੇ ਮੈਂ ਪੀ ਲੈਨੀ ਪੁੱਤ, ਮੈਂ ਕਿਹਾ ਵੀ ਇਹ ਨਾ ਹੋਵੇ ਵੀ ਇਹਨੂੰ ਥਾਨੂੰ ਹੀ ਫਿਰ ਸਿੱਖਿਆ ਵੀ ਨਾ ਜਾਵੇ, ਕਰਨਾ ਹੀ ਨਹੀਂ ਆਉਂਦਾ ਕੰਮ ਕੋਈ।
ਸਿੱਖ ਲੈਣਾ ਵਾ, ਸਿੱਧੀ ਥੋੜੀ ਆ, ਚੰਗੀ ਭਲੀ ਪੜ੍ਹਦੀ
ਲਿਖਦੀ ਆਈ। ਸਿੱਧੀ ਕਿੱਥੇ ਆ, ਚਤਰ ਚਲਾਕ ਵਾ, ਸਿੱਧੀ ਆ। ਇਹਨੇ ਤੈਨੂੰ ਪੜ੍ਹਨੇ ਪਾ ਦੇਣਾ ਪੁੱਤ, ਤੂੰ ਖਲੋ ਸਹੀ ਮਹੀਨੇ ਦੋ ਮਹੀਨੇ।
ਕੋਈ ਗੱਲ ਨਹੀਂ।
ਆਹੋ, ਤੂੰ ਸਿੱਧੀ ਨਾ ਆਖੀਂ ਕਿਤੇ ਇਹਨੂੰ, ਚਲਾਕ ਵਾ, ਮੈਂ ਵੇਖ ਲਿਆ ਵਾ। ਮੈਂ ਤਦੇ ਆਹਨੀ ਵੀ ਲੜੀਂ ਲੁੜੀਂ ਨਾ, ਕੰਮ ਧੰਦਾ ਸਿਖਾ ਦਊਂਗੀ ਤੇ ਚੱਲ ਥੋੜਾ ਬਹੁਤਾ ਮੈਂ ਕਰੀ ਜਾਊਂ, ਥੋੜਾ ਬਹੁਤਾ ਇਹ ਕਰੀ ਜਾਊਗੀ ਲਾਗੇ।
ਆਹੋ, ਰਲ ਮਿਲ ਕੇ ਆ ਸਹਿਲ ਵੀ ਹੈਗਾ ਹੀ ਆ ਇੱਥੇ।
ਸਫਾਈਆਂ ਸਫੂਈਆਂ ਹੀ ਕਰ ਲੂਗੀ, ਇੰਨਾ ਹੀ ਬੜਾ। ਆਹੋ, ਕੋਈ ਨਹੀਂ।